ਪ੍ਰਚਾਰ ਹੈ ਉਹ ਬਹੁਤ ਵਧੀਆ ਸੁਨੇਹਾ ਦੇ ਰਿਹਾ ਲੋਕਾਂ ਨੂੰ, ਮਤਲਬ 22 ਜਨਵਰੀ ਦੀਆਂ ਮਤਲਬ ਤਿਆਰੀਆਂ ਨੇ, ਲੋਕਾਂ 'ਚ ਉਤਸ਼ਾਹ ਵੀ ਬਹੁਤ ਜ਼ਿਆਦਾ ਵੇ ਤੇ ਇਸ ਬੇਸ 'ਤੇ ਮਤਲਬ ਨਾਲੇ ਸੇਵਾ ਦਾ ਸੇਵਾ ਕਰਨ ਦੇ, ਨਾਲੇ ਮਤਲਬ ਰਾਮ ਮੰਦਿਰ ਬਾਰੇ ਲੋਕਾਂ ਨੂੰ ਮਤਲਬ ਸੁਨੇਹਾ ਵੀ ਦੇ ਰਹੇ ਇੱਕ ਬਹੁਤ ਵਧੀਆ।
ਠੀਕ ਹੈ।
ਸੁਨੇਹਾ ਦੇ ਰਹੇ ਕਿ ਮਤਲਬ 22 ਜਨਵਰੀ ਨੂੰ ਮਤਲਬ ਘਰ ਘਰ ਵਿੱਚ ਦੀਪਮਾਲਾ ਕਰੋ, ਪਟਾਕੇ ਵਗੈਰਾ ਚਲਾਓ, ਬਹੁਤ ਵਧੀਆ ਸੁਨੇਹਾ ਦਿੱਤਾ ਜਾ ਰਿਹਾ ਬਈ। ਮਤਲਬ ਆਹ ਜਿਹੜਾ ਦਿਨ ਮਤਲਬ ਸਮਝੋ ਕਿ ਦੀਵਾਲੀ ਦਾ ਦੂਸਰਾ ਦਿਨ ਹੈ, ਦੀਵਾਲੀ ਦੂਸਰੀ ਦੀਵਾਲੀ ਮਨਾਉਣ ਨੂੰ ਫਿਰ ਮਨਾ ਰਹੇ ਹਾਂ ਫਿਰ ਇਸ ਵਾਰ 22 ਜਨਵਰੀ ਬਹੁਤ ਵਧੀਆ ਦਿਨ ਆ ਰਿਹਾ। ਰਾਮ ਮੰਦਿਰ, ਰਾਮ ਨੂੰ ਮਤਲਬ ਰਾਮ ਜੀ ਮਹਿਲਾਂ ਵਿੱਚ ਜਾ ਰਹੇ ਨੇ ਆਪਣੇ, ਬਹੁਤ ਵਧੀਆ ਤਿਉਹਾਰ, ਦਿਨ ਤਿਉਹਾਰ ਆ ਰਿਹਾ। ਮਤਲਬ ਸਵੇਰੇ ਮਤਲਬ 9 ਵਜੇ ਨਾਲ ਨਿਕਲ ਜੀਦਾ ਬਾਹਰ, 9 ਵਜੇ ਤੋਂ ਲੈ ਕੇ ਮਤਲਬ 2 ਵਜੇ ਤੱਕ ਮਤਲਬ ਫਿਰਦੇ ਰਹੀਦਾ, ਮਤਲਬ ਗਰਾਈ ਇਕੱਠੀ ਕਰੀ ਦੀ ਹੈ ਮਤਲਬ ਰੋਟੀ ਵਾਸਤੇ।
ਅੱਛਾ।
ਤੇ ਮਤਲਬ
ਰੋਟੀ ਜਿਹੜੀ ਕਾਹਦੇ ਵਾਸਤੇ ਇਕੱਠੀ ਕਰਦੇ ਤੁਸੀਂ?
ਰੋਟੀ ਗਊਸ਼ਾਲਾ ਵਾਸਤੇ ਇਕੱਠੀ ਕਰੀ ਦੀ, ਘਰ ਘਰ ਜਾ ਕੇ ਇਕੱਠੀ ਕਰੀ ਦੀ ਹੈ ਮਤਲਬ।
ਨਾਲ ਪ੍ਰਚਾਰ ਕਰਦੇ ਹੋ?
ਨਾਲ ਪ੍ਰਚਾਰ ਕਰੀਦਾ ਮਤਲਬ।
ਅੱਛਾ ਜੀ।
ਹਾਂਜੀ, ਸੇਵਾ ਵੱਲੋਂ ਮਿਲਿਆ ਮੈਨੂੰ, ਬਸ ਸੇਵਾ ਕਰਨ ਦਾ ਮੌਕਾ ਵੀ ਮਿਲਿਆ ਸਮਝੋ ਇੱਕ, ਮਤਲਬ ਸੇਵਾ ਕਰਨ ਦਾ ਮੌਕਾ ਮਿਲਿਆ ਬਹੁਤ ਵਧੀਆ, ਮਤਲਬ ਜਿਹੜਾ ਮੈਨੂੰ ਲੱਗਾ ਆਪਣੇ ਆਪ 'ਤੇ। ਉਹਨਾਂ ਨੇ 2 ਦਿਨ ਦਾ ਕਿਹਾ, ਮੈਂ 3 ਦਿਨ ਸੇਵਾ ਕਰਨਾ ਸਗੋਂ।
ਅੱਛਾ, ਤੇ ਬਾਅਦ ਤੇ ਉਹਦੇ ਨਾਲ ਖਰਚਾ ਪਾਣੀ ਘਰ ਦਾ?
ਹਾਂਜੀ, ਖਰਚਾ ਪਾਣੀ ਬਹੁਤ ਵਧੀਆ ਚੱਲ ਜਾਂਦਾ ਵਾ।
ਇੱਕ ਤੋਂ ਖਰਚਾ ਵੀ ਕਰਦੇ ਹੋ ਤੇ ਪ੍ਰਚਾਰ ਵੀ ਕਰਦੇ ਹੋ?
ਹਾਂਜੀ, ਖਰਚਾ ਵੀ ਚੱਲ ਜਾਂਦਾ ਵਾ।
ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ?
ਸੰਦੇਸ਼ ਹੈ ਕਿ ਮਤਲਬ ਬਹੁਤ ਵਧੀਆ ਮਤਲਬ ਉਪਰਾਲਾ ਜਿਹੜਾ ਰਾਮ ਮੰਦਿਰ ਬਾਰੇ, ਮਤਲਬ 22 ਜਨਵਰੀ ਦੇ ਦਿਨ ਮਨਾਉਣਾ ਚਾਹੀਦਾ ਹਰ ਇੱਕ ਨੂੰ, ਮਤਲਬ ਘਰ ਘਰ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ, ਮਠਿਆਈਆਂ ਵੰਡਣੀਆਂ ਚਾਹੀਦੀਆਂ ਲੋਕਾਂ ਨੂੰ, ਦੀਪਮਾਲਾ ਕਰਨੀ ਚਾਹੀਦੀ ਹੈ।
ਮੇਰੇ ਖਿਆਲ ਬਟਾਲੇ 'ਚ ਈ ਰਿਕਸ਼ਾ ਵੀ ਇੱਕੋ ਹੀ ਹੈ ਜਿਹੜਾ?
ਹਾਂਜੀ, ਸਿਰਫ ਹਾਂਜੀ, ਸਿਰਫ ਮੇਰੇ ਕੋਲ ਹੀ ਹੈਗਾ, ਹੋਰ ਕਿਸੇ ਕੋਲ ਨਹੀਂ ਹੈਗਾ।
ਰਾਮ ਮੰਦਰ ਦੀ ਫੋਟੋ ਤੇ ਸ਼ਹਿਰ 'ਚ ਕਿੱਥੇ ਕਿੱਥੇ ਜਾਂਦੇ ਤੁਸੀਂ?
ਸ਼ਹਿਰ 'ਚ ਮਤਲਬ ਜਿੰਨੇ ਵੀ ਮਤਲਬ ਹਰ ਗਲੀ ਮੁਹੱਲੇ 'ਚ, ਮਤਲਬ ਰੋਡ ਤੇ, ਮੇਨ ਰੋਡ, ਹਾਈਵੇ ਰੋਡ ਤੇ, ਹਰ ਰੋਡ ਤੇ ਚੜ੍ਹਦਾ ਮੈਂ।